ਕਿਉਂਕਿ ਦੇਖੋ, ਪਹਿਲੇ ਦਿਨ ਹੀ ਰਿਜ਼ਲਟ ਮਿਲੂਗਾ ਤੁਹਾਨੂੰ, ਸੈਕਿੰਡ ਡੇ ਤੁਹਾਨੂੰ ਹਲਕਾ ਫੀਲ ਹੋਊਗਾ, ਥਰਡ ਡੇ ਤੁਹਾਨੂੰ ਥੋੜ੍ਹਾ ਜਿਹਾ ਹਲਕਾ ਫੀਲ ਤੇ ਐਨਰਜੀ ਮਿਲੂਗੀ। ਜੇ ਤੁਹਾਨੂੰ 3 ਦਿਨਾਂ ਦੇ ਵਿੱਚ ਕੁਝ ਵੀ ਮਹਿਸੂਸ ਨਾ ਹੋਇਆ, ਨਾ ਹਲਕਾ ਫੀਲ ਹੋਇਆ, ਨਾ ਐਨਰਜੀ ਮਿਲੀ ਆ, ਨਾ ਤੁਹਾਡਾ weight loss ਹੋਇਆ, ਤਾਂ ਸਾਡਾ ਖੁੱਲਾ ਪ੍ਰੋਡਕਟ ਵਾਪਸ ਕਰ ਦਿਓ, ਤੁਹਾਨੂੰ ਪੈਸੇ ਰਿਫੰਡ ਕਰ ਦਾਂਗੇ।
ਠੀਕ ਆ। ਤੁਹਾਡਾ ਪਹਿਲਾਂ weight ਕਿੰਨਾ ਸੀਗਾ ਜੀ?
ਮੇਰਾ ਪਹਿਲਾਂ 90 ਕਿਲੋ ਸੀ ਜੀ, ਹੁਣ 65 ਕਿਲੋ ਹੈ। ਮੈਂ 25 ਕਿਲੋ weight lose ਕੀਤਾ ਜੀ ਆਪਣਾ।
ਕਿੰਨੇ ਟਾਈਮ 'ਚ ਜੀ?
4 ਮਹੀਨਿਆਂ ਦੇ ਅੰਦਰ ਹੀ।
4 ਮਹੀਨਿਆਂ ਦੇ ਵਿੱਚ 25 ਕਿਲੋ weight loss ਹੋ ਗਿਆ।
ਮੇਰਾ ਜੀ 1 ਕੁਆਂਟਲ ਸੀ ਪਹਿਲਾਂ।
1 ਕੁਆਂਟਲ weight ਸੀਗਾ, ਹੁਣ ਕਿੰਨਾ ਜੀ?
ਹੁਣ ਮੇਰਾ 68 ਕਿਲੋ ਹੈ ਜੀ।
68 ਕਿਲੋ।
ਹਾਂਜੀ।
ਘੱਟੋ ਘੱਟ ਕਹਿ ਲਈ 32 ਕਿਲੋ ਵਜਨ
32 ਕਿਲੋ, ਹਾਂਜੀ। ਮੈंने 4 ਮਹੀਨਿਆਂ 'ਚ 32 ਕਿਲੋ ਫੈਟ ਲੂਜ਼ ਕਰੀ ਆ।
4 ਮਹੀਨਿਆਂ ਦੇ ਵਿੱਚ 32 ਕਿਲੋ ਫੈਟ ਲੋਸ ਕੀਤੀ ਆ। ਇਹ ਨਿਊਟ੍ਰੀਸ਼ਨ ਲੈਣ ਤੋਂ ਪਹਿਲਾਂ ਨਾ ਹਰੇਕ ਬੰਦੇ ਦਾ ਇਹੀ ਸਵਾਲ ਹੁੰਦਾ ਵੀ ਤੁਹਾਨੂੰ ਵੀ ਕਈ ਪੁੱਛਦੇ ਹੋਣਗੇ ਫੋਨ ਲਾ ਕੇ ਵੀ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੁੰਦਾ ਅੱਗੇ ਜਾ ਕੇ?
ਹਾਂਜੀ ਵੀਰ ਜੀ, ਇਹਦਾ ਸਾਈਡ ਇਫੈਕਟ ਦੇਖੋ ਤਾਂ ਅਸੀਂ ਪਹਿਲਾਂ ਤਾਂ ਇਹ ਗੱਲ ਕਹੀਏ ਕਿ ਵੀ ਸਾਈਡ ਇਫੈਕਟ ਤਾਂ ਹੋ ਸਕਦਾ ਵੀ ਕੋਈ ਇਹ ਇਸ਼ੂ ਉਠਾਵੇ ਵੀ ਸਾਈਡ ਇਫੈਕਟ ਆ, ਕਿਉਂਕਿ ਅਸੀਂ ਆਪਣੇ ਬੱਚਿਆਂ ਤੇ ਐਕਸਪੈਰੀਮੈਂਟ ਕੀਤਾ ਕਿਉਂਕਿ ਇਹਦੇ ਵਿੱਚ ਨਾ ਤਾਂ ਕੋਈ ਮੈਡੀਸਨ ਆ, ਨਾ ਕੋਈ ਦਵਾਈ ਤੋਂ ਬਣਿਆ ਹੋਇਆ, ਇਹ ਸਿਰਫ ਵੈਜੀਟੇਬਲ ਤੇ ਫਰੂਟਸ ਤੋਂ ਬਣਿਆ ਹੋਇਆ।
ਜੀ। ਜੀ
ਇਸ ਮਾਰਨਿੰਗ 5 ਵਜੇ ਸਾਨੂੰ 5 ਤੋਂ 5:30 ਦੇ ਵਿੱਚ ਵਿੱਚ weight ਦੀ ਪਿਕ ਸੈਂਡ ਕਰਨੀ ਆ।
ਜੀ।
ਤੁਹਾਨੂੰ ਅਸੀਂ ਡੇਲੀ ਦੀ ਡੇਲੀ ਡਾਈਟ ਸੈਂਡ ਕਰਾਂਗੇ, ਤੁਸੀਂ ਸਾਡੀ ਡਾਈਟ ਨੂੰ ਫੋਲੋ ਕਰਨਾ। ਨਾਰਮਲ ਗੁਨਗੁਨਾ ਪਾਣੀ ਲੈਣਾ, ਜਦੋਂ ਆਪਾਂ ਉਹਦੇ ਵਿੱਚ ਪਾਉਣੀ ਹੈ ਤੇ 5 ਤੋਂ 10 ਮਿੰਟ ਦੇ ਵਿੱਚ ਵਿੱਚ ਰੈਡੀ ਆ ਤੁਹਾਨੂੰ ਗ੍ਰੀਨ ਟੀ।
ਓਕੇ।
ਹਾਂਜੀ, ਆਹ ਦੇਖੋ ਬਣਨਾ ਸਟਾਰਟ ਹੋ ਗਈ।
ਇਹ ਬਣਨਾ ਸਟਾਰਟ ਹੋ ਚੁੱਕਿਆ, ਘੁਲ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। 5 ਤੋਂ 10 ਮਿੰਟ ਦੇ ਵਿੱਚ ਰੈਡੀ ਹੋ ਜੂਗੀ।
ਹਾਂ, ਬਸ ਤੁਸੀਂ ਪੀਣ ਦੇ ਲਈ ਰੈਡੀ ਆ ਤੁਹਾਡੀ ਗ੍ਰੀਨ ਟੀ।
ਠੀਕ ਆ। ਵੀਡੀਓ ਨਾ ਬਾਈ ਹਰੇਕ ਬੰਦੇ ਦੇ ਫਾਇਦੇ ਵਾਲੀ ਆ, ਕਿਉਂਕਿ ਹਰੇਕ ਆਮ ਬੰਦੇ ਦੀ ਇੱਕ ਪ੍ਰੋਬਲਮ ਆ ਵੀ ਹਰੇਕ ਬੰਦਾ ਮੋਟਾਪੇ ਤੋਂ ਪਰੇਸ਼ਾਨ ਆ। ਦੋ ਦੇ ਵਿੱਚ ਤਿੰਨ ਦੇ ਵਿੱਚੋਂ ਇੱਕ ਬੰਦਾ ਪਰੇਸ਼ਾਨ ਹੈਗਾ ਹੀ ਹੈਗਾ ਮੋਟਾਪੇ ਤੋਂ, ਤੇ ਹੋਵੇ ਵੀ ਕਿਉਂ ਨਾ, ਕਿਉਂਕਿ ਬਹੁਤ ਭੈੜਾ ਲੱਗਦਾ ਬੰਦਾ ਤੁਰਿਆ ਫਿਰਦਾ ਹੀ ਭੈੜਾ ਲੱਗਦਾ, ਬੈਠਾ ਹੀ ਭੈੜਾ ਲੱਗਦਾ, ਕਿਤੇ ਫੰਕਸ਼ਨ 'ਚ ਜਾਂਦਾ ਉੱਥੇ ਹੀ ਭੈੜਾ ਲੱਗਦਾ, ਕੋਈ ਕੱਪੜਾ ਲੀੜਾ ਉਹਦੇ ਪਾਇਆ ਉਹ ਵੀ ਭੈੜਾ ਲੱਗਦਾ ਨਾ। ਤੇ ਅੱਜ ਮੈਂ ਇਹੋ ਜਿਹਾ ਹੱਲ ਤੁਹਾਡੇ ਕੋਲ ਲੈ ਕੇ ਆਇਆ ਵੀ ਨਾ ਤਾਂ ਤੁਹਾਨੂੰ ਕਿਸੇ ਜਿਮ ਟ੍ਰੇਨਰ ਦੇ ਕੋਲ ਜਾ ਕੇ ਡਾਈਟ ਪੁੱਛਣ ਦੀ ਲੋੜ ਆ, ਨਾ ਤੁਹਾਨੂੰ ਕਿੰਨੇ ਕਿੰਨੇ ਸਾਲ ਮਿਹਨਤ ਕਰਨ ਦੀ ਲੋੜ ਆ। ਕਈ ਲੋਕ ਮੈਂ ਇਹੋ ਜਿਹੇ ਵੀ ਦੇਖੇ ਜੀ 5-5 ਸਾਲ ਮਿਹਨਤ ਕਰਦੇ ਆ, ਫਿਰ ਵੀ ਉਹ ਆਪਦੀ ਬੋਡੀ ਨੂੰ ਉਸ ਸ਼ੇਪ 'ਤੇ ਨਹੀਂ ਲਿਆ ਸਕੇ ਹੈ ਨਾ ਜਿਹੜੀ ਉਹਨਾਂ ਨੂੰ ਚਾਹੀਦੀ ਹੁੰਦੀ ਆ। ਸੋ ਅੱਜ ਮੈਂ ਮਿਲਾਉਣ ਜਾ ਰਿਹਾ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਇਹ ਕਦੋਂ ਤੋਂ ਕੰਮ ਕਰ ਰਹੇ ਹੋ ਜੀ ਤੁਸੀਂ?
ਵੀਰ ਜੀ, ਸਾਨੂੰ 3 ਸਾਲ ਹੋ ਗਏ ਜੀ।
ਜੀ।
ਹਾਂਜੀ, ਪਹਿਲਾਂ ਅਸੀਂ ਨੇ ਆਪਣੇ 'ਤੇ ਐਕਸਪੈਰੀਮੈਂਟ ਕੀਤਾ, ਮੇਰੇ ਹਸਬੈਂਡ ਨੇ 55 ਕਿਲੋ weight loss ਕੀਤਾ।
ਜੀ। 55 ਕਿਲੋ।
ਹਾਂਜੀ, 55 ਕਿਲੋ। ਮੈਂ 26 ਕਿਲੋ weight loss ਕੀਤਾ ਤੇ ਯਾਰ ਮੇਰੇ ਬੇਟੇ ਨੇ 14 ਕਿਲੋ weight loss ਕੀਤਾ।
ਠੀਕ ਹੈ
100 ਪਲੱਸ ਸਾਡਾ ਆਪਣਾ ਫੈਮਿਲੀ ਦਾ ਰਿਜ਼ਲਟ ਹੈ ਜੀ ਸਾਡਾ।
ਜੀ।
ਹਾਂਜੀ ਹਾਂ ਜੀ।
ਇਹ ਨਿਊਟ੍ਰੀਸ਼ਨ ਲੈਣ ਤੋਂ ਪਹਿਲਾਂ ਨਾ ਹਰੇਕ ਬੰਦੇ ਦਾ ਇਹੀ ਸਵਾਲ ਹੁੰਦਾ ਵੀ ਤੁਹਾਨੂੰ ਵੀ ਕਈ ਪੁੱਛਦੇ ਹੋਣਗੇ ਫੋਨ ਲਾ ਕੇ ਵੀ ਇਹਦਾ ਕੋਈ ਸਾਈਡ ਇਫੈਕਟ ਤਾਂ ਨਹੀਂ ਹੁੰਦਾ ਅੱਗੇ ਜਾ ਕੇ?
ਹਾਂਜੀ ਵੀਰ ਜੀ, ਇਹਦਾ ਸਾਈਡ ਇਫੈਕਟ ਦੇਖੋ ਤਾਂ ਅਸੀਂ ਪਹਿਲਾਂ ਤਾਂ ਇਹ ਗੱਲ ਕਹੀਏ ਕਿ ਵੀ ਸਾਈਡ ਇਫੈਕਟ ਤਾਂ ਹੋ ਸਕਦਾ ਵੀ ਕੋਈ ਇਹ ਇਸ਼ੂ ਉਠਾਵੇ ਵੀ ਸਾਈਡ ਇਫੈਕਟ ਆ, ਕਿਉਂਕਿ ਅਸੀਂ ਆਪਣੇ ਬੱਚਿਆਂ 'ਤੇ ਐਕਸਪੈਰੀਮੈਂਟ ਕੀਤਾ।
ਜੀ।
ਕਿਉਂਕਿ ਇਹਦੇ ਵਿੱਚ ਨਾ ਤਾਂ ਕੋਈ ਮੈਡੀਸਨ ਆ, ਨਾ ਕੋਈ ਦਵਾਈ ਤੋਂ ਬਣਿਆ ਹੋਇਆ, ਇਹ ਸਿਰਫ ਵੈਜੀਟੇਬਲ ਤੇ ਫਰੂਟਸ ਤੋਂ ਬਣਿਆ ਹੋਇਆ ਨਿਊਟ੍ਰੀਸ਼ਨ ਆ।
ਜੀ।
ਨਿਊਟ੍ਰੀਸ਼ਨ ਦੇ ਨਾਲ ਨਾਲ ਸਾਡੀ ਹੋਮ ਡਾਈਟ ਹੁੰਦੀ ਹੈ ਜੀ।
ਜੀ। ਇਹ ਕਿੰਨੇ ਕੁ ਟਾਈਮ ਦੀ ਤੁਸੀਂ ਗਾਰੰਟੀ ਲੈਂਦੇ ਹੋ ਵੀ ਕਿੰਨੇ ਕੁ ਟਾਈਮ ਦੇ ਵਿੱਚ ਬਈ ਇੱਕ ਐਵਰੇਜ ਮੰਨ ਕੇ ਚੱਲੋ ਬਈ ਕਿੰਨਾ ਬਈ ਬਹੁਤ ਭਾਰਾ ਬੰਦਾ ਕਹਿ ਲਈ ਵੀ ਕੁਆਂਟਲ ਤੋਂ ਉੱਤੇ ਭਾਰਾ, ਵੀ ਕਿੰਨੇ ਕੁ ਟਾਈਮ ਦੇ ਵਿੱਚ ਉਹ ਫਿੱਟ ਹੋ ਜਾਊਗਾ?
ਇਹ ਵੀਰ ਜੀ ਹਰ ਇੱਕ ਦੀ ਆਪਣੀ ਆਪਣੀ ਬਾਡੀ 'ਤੇ ਅਲਾਓ ਕਰਦਾ ਹੁੰਦਾ ਵੀ ਕਿਹਦਾ ਕਿੰਨਾ weight loss ਹੁੰਦਾ, ਵੀ ਕਿਹਦਾ ਕਿੰਨਾ, ਜਿਹਦਾ ਹੁਣ ਘੱਟ ਹੁੰਦਾ ਉਹਦਾ ਘੱਟ weight loss ਹੁੰਦਾ, ਜਿਹਦਾ ਜ਼ਿਆਦਾ ਹੁੰਦਾ ਉਹਦਾ ਜ਼ਿਆਦਾ ਹੋ ਜਾਂਦਾ।
ਜੀ।
ਪਰ ਜਾਣੀ ਕਿ ਸਾਡੀ 3 ਡੇਜ਼ ਮਨੀ ਬੈਕ ਵਾਰੰਟੀ ਹੈ ਜੀ।
ਓਕੇ।
3 ਦਿਨਾਂ ਦੇ ਵਿੱਚ ਜੇ ਤੁਹਾਨੂੰ ਰਿਜ਼ਲਟ, ਕਿਉਂਕਿ ਦੇਖੋ ਪਹਿਲੇ ਦਿਨ ਹੀ ਰਿਜ਼ਲਟ ਮਿਲੂਗਾ ਤੁਹਾਨੂੰ, ਸੈਕਿੰਡ ਡੇ ਤੁਹਾਨੂੰ ਹਲਕਾ ਫੀਲ ਹੋਊਗਾ, ਥਰਡ ਡੇ ਤੁਹਾਨੂੰ ਥੋੜ੍ਹਾ ਜਿਹਾ ਹਲਕਾ ਫੀਲ ਅਤੇ ਐਨਰਜੀ ਮਿਲੂਗੀ। ਜੇ ਤੁਹਾਨੂੰ 3 ਦਿਨਾਂ ਦੇ ਵਿੱਚ ਕੁਛ ਵੀ ਮਹਿਸੂਸ ਨਾ ਹੋਇਆ, ਨਾ ਹਲਕਾ ਫੀਲ ਹੋਇਆ, ਨਾ ਐਨਰਜੀ ਮਿਲੀ ਆ, ਨਾ ਤੁਹਾਡਾ weight loss ਹੋਇਆ, ਤਾਂ ਸਾਡਾ ਖੁੱਲ੍ਹਾ ਪ੍ਰੋਡਕਟ ਵਾਪਸ ਕਰ ਦਿਓ, ਤੁਹਾਡੇ ਪੈਸੇ ਰਿਫੰਡ ਕਰ ਦਾਂਗੇ ਜੀ।
ਜੀ। 3 ਦਿਨਾਂ ਦੇ ਵਿੱਚ ਪ੍ਰੋਡਕਟ ਵਾਪਸ ਵੀ ਹੋ ਜਾਊਗਾ ਜੇ ਤੁਹਾਨੂੰ ਐਦਾਂ ਲੱਗ ਰਿਹਾ ਵੀ ਪਹਿਲਾਂ ਤਾਂ ਇਹ ਕਹਿ ਰਹੇ ਆ ਵੀ ਇੱਕ ਪਹਿਲੇ ਦਿਨ ਹੀ ਤੁਹਾਨੂੰ ਰਿਜ਼ਲਟ ਮਿਲ ਜੂਗਾ। ਜੇ ਪਹਿਲੇ ਦਿਨ ਜਾਂ 3 ਦਿਨਾਂ ਦੇ ਵਿੱਚ ਤੁਹਾਨੂੰ ਕੁਝ ਵੀ ਫਰਕ ਨਾ ਲੱਗਿਆ ਤਾਂ ਉਵੇਂ ਦਾ ਉਵੇਂ, ਜਿਵੇਂ ਤੁਸੀਂ ਪ੍ਰੋਡਕਟ ਜਿੰਨਾ ਮਰਜ਼ੀ ਯੂਜ਼ ਕਰ ਲਿਆ, ਉਹ ਪ੍ਰੋਡਕਟ ਉਵੇਂ ਦਾ ਉਵੇਂ ਵਾਪਸ ਹੋ ਜਾਊਗਾ। ਇਹ ਕ੍ਰਾਈਟੇਰੀਆ ਸਾਰਾ ਇਹਦਾ ਹੁੰਦਾ ਕੀ ਹੈ ਜੀ? ਜਿਵੇਂ ਸ਼ੁਰੂ ਕਿੱਥੋਂ ਕਰਨਾ ਇਹ, ਬਈ ਤੁਸੀਂ ਡਾਈਟ ਵਗੈਰਾ ਦੱਸਦੇ ਹੋ ਕੋਈ?
ਹਾਂਜੀ ਵੀਰ ਜੀ, ਤੁਹਾਨੂੰ ਡੇਲੀ ਦੀ ਡੇਲੀ ਡਾਈਟ ਆਊਗੀ। ਤੁਸੀਂ ਆਪਣਾ ਸਾਨੂੰ weight ਭੇਜਣਾ ਜੀ।
ਜੀ। ਜੀ।
ਤੁਸੀਂ ਮਾਰਨਿੰਗ 5 ਵਜੇ ਸਾਨੂੰ 5 ਤੋਂ 5:30 ਦੇ ਵਿੱਚ ਵਿੱਚ weight ਦੀ ਪਿਕ ਸੈਂਡ ਕਰਨੀ ਹੈ।
ਜੀ।
ਤੁਹਾਨੂੰ ਅਸੀਂ ਡੇਲੀ ਦੀ ਡੇਲੀ ਡਾਈਟ ਸੈਂਡ ਕਰਾਂਗੇ, ਤੁਸੀਂ ਸਾਡੀ ਡਾਈਟ ਨੂੰ ਫੋਲੋ ਕਰਨਾ ਜੀ।
ਜੀ।
ਹਾਂਜੀ, ਅਤੇ ਜਿਹੜੀ ਡਾਈਟ ਹੋਊਗੀ ਉਹ ਤੁਹਾਡੀ ਸਾਰੀ ਘਰ ਦੀ ਰਸੋਈ ਦੇ ਵਿੱਚੋਂ ਹੋਊਗੀ, ਤੁਸੀਂ ਕੁਛ ਵੀ ਬਾਹਰੋਂ ਨਹੀਂ ਲੈ ਕੇ ਆਉਣਾ ਹੈਗਾ।
ਜੀ।
ਜਿੱਦਾਂ ਸਾਡਾ ਨਿਊਟ੍ਰੀਸ਼ਨ ਆ, ਉਹਦੀ ਹੈਲਪ ਦੇ ਨਾਲ ਤੁਹਾਡਾ weight loss ਹੋਊਗਾ। ਅਤੇ ਮੈਂ ਆਪਣੇ ਨਿਊਟ੍ਰੀਸ਼ਨ ਦੇ ਵਿੱਚੋਂ ਤੁਹਾਡੀ ਇੱਕ ਡੈਮੋ ਦੇ ਦਿੰਦੀ ਹਾਂ।
ਜੀ।
ਸਾਡੀ ਗਰੀਨ ਟੀ ਆ ਸਾਡੇ ਨਿਊਟ੍ਰੀਸ਼ਨ ਦੇ ਵਿੱਚ, ਜਿਹੜੀ ਸਾਡੇ ਮੈਟਾਬੋਲਿਜ਼ਮ ਨੂੰ ਫਾਸਟ ਕਰਦੀ ਹੈ ਜੀ।
ਜੀ। ਓਕੇ।
ਹਾਂਜੀ, ਇਹ ਟੈਬਲੇਟ ਫੋਮ ਦੇ ਵਿੱਚ ਹੁੰਦੀ ਆ।
ਠੀਕ ਹੈ ਜੀ।
ਹਾਂਜੀ, ਅਤੇ ਨੋਰਮਲ ਗੁਨਗੁਨਾ ਪਾਣੀ ਲੈਣਾ, ਜਦੋਂ ਆਪਾਂ ਉਹਦੇ ਵਿੱਚ ਪਾਉਣੀ ਹੈ ਅਤੇ 5 ਤੋਂ 10 ਮਿੰਟ ਦੇ ਵਿੱਚ ਵਿੱਚ ਰੈਡੀ ਆ ਤੁਹਾਨੂੰ ਗ੍ਰੀਨ ਟੀ।
ਓਕੇ।
ਹਾਂਜੀ, ਆਹ ਦੇਖੋ ਬਣਨਾ ਸਟਾਰਟ ਹੋ ਗਈ।
ਇਹ ਬਣਨਾ ਸਟਾਰਟ ਹੋ ਚੁੱਕਿਆ, ਘੁਲ ਚੁੱਕੀ ਹੈ, ਤੁਸੀਂ ਦੇਖ ਸਕਦੇ ਹੋ। 5 ਤੋਂ 10 ਮਿੰਟ ਦੇ ਵਿੱਚ ਰੈਡੀ ਹੋ ਜੂਗੀ।
ਹਾਂ, ਬਸ ਤੁਸੀਂ ਪੀਣ ਦੇ ਲਈ ਰੈਡੀ ਆ ਤੁਹਾਡੀ ਗ੍ਰੀਨ ਟੀ।
ਠੀਕ ਹੈ ਜੀ। ਇਹਦੇ ਕੀ ਕੀ ਫਾਇਦੇ ਹੋਣਗੇ?
ਹਾਂਜੀ, ਇਹਦੇ ਫਾਇਦੇ ਇਹ ਨੇ ਵੀਰ ਜੀ, ਇੱਕ ਤਾਂ ਸਿਰਫ ਇਹਦੇ ਵਿੱਚ ਕੀ ਆ ਕਿ ਗ੍ਰੀਨ ਟੀ ਨੇ ਤੁਲਸੀ ਆ, ਜੀਰਾ ਹੈ, ਸੌਂਫ ਆ ਜੀ, ਕਾਲਾ ਜੀਰਾ ਹੋ ਗਿਆ।
ਦਿਖਾ ਦਿਓ ਮਾੜਾ ਜਿਹਾ।
ਇਹ ਸਿਰਫ ਗ੍ਰੀਨ ਟੀ ਹੈ ਜੀ ਸਾਰੀ। ਇਹਦੇ ਨਾਲ ਮੈਟਾਬੋਲਿਜ਼ਮ ਫਾਸਟ ਹੁੰਦਾ ਆਪਣਾ ਜੀ, ਜਿੱਦਾਂ ਆਪਣਾ ਖਾਣਾ ਪਚਾਉਣ ਦੇ ਵਿੱਚ ਆਪਣੀ ਹੈਲਪ ਕਰਦੀ ਹੈ ਜੀ।
ਜੀ ਜੀ, ਕੁਦਰਤੀ ਚੀਜ਼ਾਂ ਤੋਂ ਬਣੀ ਹੋਈ ਹੈ।
ਹਾਂਜੀ, ਸਾਰੇ ਤੁਹਾਡੇ ਘਰ ਦੇ ਚੀਜ਼ਾਂ ਤੋਂ ਹੀ ਬਣੀ ਹੋਈ ਹੈ।
ਇਹਦੇ ਵਿੱਚ ਕੋਈ ਐਕਸਰਸਾਈਜ਼ਾਂ ਵੀ ਇਨਕਲੂਡਡ ਹੁੰਦੀਆਂ?
ਨਹੀਂ ਜੀ, ਐਕਸਰਸਾਈਜ਼ ਕੋਈ ਨਹੀਂ, ਜਿੰਮ ਕੋਈ ਨਹੀਂ ਜਾਣਾ, ਸਿਰਫ ਤੁਸੀਂ ਨੇ ਵਾਕ ਕਰਨੀ, ਜਿੰਨੀ ਤੁਹਾਡੀ ਬਾਡੀ ਅਲਾਓ ਕਰਦੀ ਆ ਅਤੇ ਉਨੀ ਕੁ ਵਾਕ ਕਰਨੀ ਹੈ।
ਜੀ।
ਜਿੱਦਾਂ ਹੁਣ ਮੇਰੀਆਂ ਸਾਰੀਆਂ ਭੈਣਾਂ ਨੇ ਨਿਊਟ੍ਰੀਸ਼ਨ ਦੀ ਹੈਲਪ ਨਾਲ ਹੀ weight loss ਕੀਤਾ, ਤੁਸੀਂ ਇਹਨਾਂ ਦਾ ਵੀ ਰਿਵਿਊ ਲੈ ਸਕਦੇ ਹੋ ਜੀ।
ਜੀ। ਜੀ। ਤੇ ਬਾਕੀ ਇੱਕ ਗੱਲ ਭੈਣੇ ਹੋਰ ਦੱਸਿਓ ਵੀ ਜਿਵੇਂ ਕੋਈ ਬੰਦਾ ਦੂਰ ਬੈਠਾ ਜਾਂ ਸਟੇਟ ਤੋਂ ਬਾਹਰ ਬੈਠਾ ਜਾਂ ਵਿਦੇਸ਼ ਦੇ ਵਿੱਚ ਬੈਠਾ, ਉਹਨੂੰ ਡਿਲੀਵਰੀ ਦਾ ਹੈਗਾ?
ਹਾਂਜੀ। ਹਾਂਜੀ, ਜੇ ਤੁਸੀਂ ਨੇ ਔਨਲਾਈਨ ਮੰਗਵਾਉਣਾ ਤਾਂ ਇੰਡੀਆ ਦੇ ਵਿੱਚ ਫ੍ਰੀ ਹੈ ਜੀ ਡਿਲੀਵਰੀ ਆਪਣੀ।
ਜੀ।
ਫੋਰਨ ਕੰਟਰੀਆਂ ਦੇ ਵਿੱਚ ਚਾਰਜਿਸ ਲੱਗਦਾ, ਜਿੱਦਾਂ ਜਿੱਦਾਂ ਕੰਟਰੀਆਂ ਦਾ ਹੁੰਦਾ ਜੀ। ਜੇ ਤੁਸੀਂ ਆ ਕੇ ਲੈਣਾ ਤਾਂ ਆ ਕੇ ਵੀ ਲੈ ਸਕਦੇ ਹੋ ਜੀ।
ਜੀ। ਪੂਰੀ ਇੰਡੀਆ ਦੇ ਵਿੱਚ ਫ੍ਰੀ ਆ, ਇੰਡੀਆ ਤੋਂ ਬਾਹਰ ਜੇ ਤੁਸੀਂ ਡਿਲੀਵਰੀ ਕਰਾਉਣੀ ਉਹਦੇ ਚਾਰਜਿਸ ਲੱਗਣਗੇ। ਹੁਣ ਇੱਧਰਲੇ ਪਾਸੇ ਰਿਜ਼ਲਟ ਖੜੇ ਆ ਜਿਨ੍ਹਾਂ ਜਿਨ੍ਹਾਂ ਨੇ ਫੈਟ ਘਟਾਇਆ, ਮੈਂ ਗੱਲਬਾਤ ਕਰਾਉਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਏਰੀਆ ਜੀ ਤੁਹਾਡਾ?
ਇੱਥੋਂ ਪਾਤੜਾਂ ਤੋਂ ਹੀ ਵੀਰੇ।
ਇੱਥੋਂ ਹੀ ਜੀ।
ਹਾਂਜੀ।
ਤੇ ਕਦੋਂ ਕਿੰਨਾ ਭਾਰ ਸੀ ਤੁਹਾਡਾ ਪਹਿਲਾਂ ਤੇ ਹੁਣ ਕਿੰਨਾ ਜੀ?
ਪਹਿਲਾਂ ਮੇਰੇ 74 ਸੀ, 74 ਕਿੱਲੋ, ਅਤੇ ਹੁਣ ਮੇਰਾ 60 ਕਿੱਲੋ ਹੈ ਜੀ।
ਜੀ।
ਜੀ, ਇਹਨਾਂ ਨਾਲ ਮੰਨ ਕੇ ਚਲੋ ਤੁਹਾਡਾ ਕਿਵੇਂ ਵਾਰਤਾਲਾਪ ਹੋਇਆ ਜੀ?
ਅਸੀਂ ਵੀਡੀਓ ਦੇਖੀ ਸੀ ਵੀਰ ਜੀ ਇਹਨਾਂ ਦੀ ਅਤੇ ਵੀਡੀਓ ਤੋਂ ਇਹਨਾਂ ਨੂੰ ਫੋਲੋ ਕੀਤਾ, ਫਿਰ ਕੰਟੈਕਟ ਕੀਤਾ ਅਤੇ ਫਿਰ ਇਹਨਾਂ ਤੋਂ ਨਿਊਟ੍ਰੀਸ਼ਨ ਲਿਆ ਜੀ ਅਤੇ ਡਾਈਟ ਲਈ, ਤਾਂ ਉਹਦਾ ਬਹੁਤ ਵਧੀਆ ਰਿਜ਼ਲਟ ਆਇਆ।
ਠੀਕ ਆ ਜੀ।
ਮੈਂ 2 ਮਹੀਨਿਆਂ ਦੇ ਵਿੱਚ ਆਪਣਾ 14 ਕਿੱਲੋ weight loss ਕੀਤਾ ਜੀ।
2 ਮਹੀਨਿਆਂ ਦੇ ਵਿੱਚ 14 ਕਿਲੋ weight loss ਹੋ ਗਿਆ ਜੀ। ਅੱਗੇ ਗੱਲ ਕਰਦਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿੱਥੋਂ ਜੀ?
ਮੈਂ ਸਮਾਣੇ ਤੋਂ ਜੀ।
ਸਮਾਣੇ ਤੋਂ, ਠੀਕ ਆ। ਤੁਹਾਡਾ ਪਹਿਲਾਂ weight ਕਿੰਨਾ ਸੀਗਾ ਜੀ?
ਮੇਰਾ ਪਹਿਲਾਂ 90 ਕਿੱਲੋ ਸੀ ਜੀ, ਹੁਣ 65 ਕਿੱਲੋ ਹੈ। ਮੈਂ 25 ਕਿੱਲੋ weight lose ਕੀਤਾ ਜੀ ਆਪਣਾ।
ਕਿੰਨੇ ਟਾਈਮ 'ਚ ਜੀ?
4 ਮਹੀਨਿਆਂ ਦੇ ਅੰਦਰ ਹੀ।
4 ਮਹੀਨਿਆਂ ਦੇ ਵਿੱਚ 25 ਕਿਲੋ weight loss ਹੋ ਗਿਆ। ਅੱਗੇ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਕਿਹੜਾ ਏਰੀਆ ਜੀ?
ਮੇਰਾ ਵੀ ਸਮਾਣਾ ਹੈ ਜੀ।
ਠੀਕ ਹੈ ਜੀ। ਤੇ ਤੁਹਾਡਾ ਕਿੰਨਾ weight ਸੀਗਾ ਜੀ ਪਹਿਲਾਂ?
ਮੇਰਾ ਜੀ 1 ਕੁਆਂਟਲ ਸੀ ਪਹਿਲਾਂ।
1 ਕੁਆਂਟਲ weight ਸੀਗਾ, ਤੇ ਹੁਣ ਕਿੰਨਾ ਜੀ?
ਹੁਣ ਮੇਰਾ 68 ਕਿੱਲੋ ਹੈ ਜੀ।
68 ਕਿਲੋ।
ਹਾਂਜੀ।
ਘੱਟੋ ਘੱਟ ਕਹਿ ਲਈ 32 ਕਿਲੋ ਵਜਨ
32 ਕਿੱਲੋ, ਹਾਂਜੀ। ਮੈਂਨੇ 4 ਮਹੀਨਿਆਂ 'ਚ 32 ਕਿੱਲੋ ਫੈਟ ਲੂਜ਼ ਕਰੀ ਆ।
4 ਮਹੀਨਿਆਂ ਦੇ ਵਿੱਚ 32 ਕਿਲੋ ਫੈਟ ਲੋਸ ਕੀਤੀ ਆ। ਇਹਦੇ ਵਿੱਚ ਨਾ ਇਹਨਾਂ ਨੇ ਕੋਈ ਜਿੰਮ ਜੁਆਇਨ ਕੀਤੀ ਆ, ਨਾ ਕੋਈ ਰਨਿੰਗ ਕੀਤੀ ਆ, ਨਾਰਮਲ ਵਾਕ ਕੀਤੀ ਆ ਤੇ ਨਿਊਟ੍ਰੀਸ਼ਨ ਫੋਲੋ ਕੀਤਾ, ਡਾਈਟ ਫੋਲੋ ਕੀਤੀ ਆ। ਅੱਗੇ ਗੱਲ ਕਰਦੇ ਹਾਂ ਜੀ। ਤੁਹਾਡਾ ਕੀ ਨਾਮ ਹੈ ਜੀ?
ਕਰਮਜੀਤ ਕੌਰ ਜੀ।
ਕਿੱਥੋਂ ਜੀ?
ਸ਼ੁਤਰਾਣੇ ਤੋਂ ਜੀ।
ਠੀਕ ਆ। ਤੁਹਾਡਾ weight ਕਿੰਨਾ ਸੀਗਾ ਜੀ?
ਮੇਰਾ 82 ਜੀ।
82 ਕਿਲੋ ਸੀ।
82 ਕਿੱਲੋ ਸੀਗਾ।
ਹੁਣ ਕਿੰਨਾ ਜੀ?
ਹੁਣ ਮੇਰਾ 60 ਹੈ ਜੀ।
60 ਆ। ਤੁਸੀਂ ਵੀ 22 ਕਿਲੋ ਘਟਾ ਲਿਆ।
ਹਾਂਜੀ।
ਲਓ ਜੀ, 22 ਕਿਲੋ ਕਿੰਨੇ ਟਾਈਮ 'ਚ ਘਟਾਇਆ ਜੀ?
3.5 ਮਹੀਨਿਆਂ 'ਚ ਜੀ।
3.5 ਮਹੀਨਿਆਂ ਦੇ ਵਿੱਚ 22 ਕਿਲੋ ਵਜਨ ਘਟਾਇਆ। ਹੁਣ ਆਪਾਂ ਹੋਰ ਗੱਲ ਕਰਦੇ ਹਾਂ ਜੀ, ਜੇ ਇਹ ਤਾਂ ਹੋ ਗਈ ਜੀ ਵਜਨ ਘਟਾਉਣ ਵਾਲੀ ਗੱਲ, ਜੇ ਕਿਸੇ ਨੇ ਬਈ ਜ਼ਿਆਦਾ ਪਤਲਾ ਬੰਦਾ ਵਾ, ਉਹਨੇ ਵਜਨ ਵਧਾਉਣਾ ਵਾ, ਉਹਦੇ ਵਾਸਤੇ ਵੀ ਹੈਗਾ?
ਹਾਂਜੀ। ਹਾਂਜੀ, ਉਹ ਸਾਡੇ ਕੋਲ weight gainer ਵੀ ਹੈਗਾ ਜੀ। ਹੁਣ ਕਈ ਭੈਣਾਂ ਦੇ ਜੀ ਪ੍ਰੈਗਨੈਂਸੀ ਤੋਂ ਬਾਅਦ ਉੱਦਾਂ ਸਕਿਨ 'ਤੇ ਬਲੈਮਿਸ਼ ਹੋ ਜਾਂਦੀ ਹੈ, ਤਾਂ ਸਾਡੇ ਕੋਲ ਸਕਿਨ ਬੂਸਟਰ ਵੀ ਹੈਗਾ।
ਜੀ ਜੀ
ਅਤੇ ਕਈ ਬੱਚਿਆਂ ਦੀ ਗਰੋਥ ਨਹੀਂ ਹੁੰਦੀ ਜਾਂ ਇਮਿਊਨਿਟੀ ਸਟਰੋਂਗ ਨਹੀਂ ਹੁੰਦੀ ਹੈਗੀ ਜਾਂ ਖਾਣਾ ਨਹੀਂ ਪਚਦਾ ਹੈਗਾ, ਤਾਂ ਬੱਚਿਆਂ ਲਈ ਸਾਡੇ ਕੋਲ ਕਿਡਸ ਗਰੋ ਹੈਗਾ ਜੀ।
ਜੀ, ਠੀਕ ਹੈ ਜੀ। ਤੇ ਹੋਰ ਵੀ ਕਈ ਪ੍ਰੋਡਕਟ ਤੁਹਾਨੂੰ ਇੱਥੇ ਮਿਲਣਗੇ। ਇੱਕ ਗੱਲ ਹੋਰ ਦੱਸੋ ਜੀ, ਇੱਕ ਮੇਰਾ ਦੋਸਤ ਆ, ਉਹਨਾਂ ਦੇ ਨਾ ਜੈਨੇਟਿਕ ਹੀ ਪ੍ਰੋਬਲਮ ਆ ਬਈ, ਉਹ ਖਾਨਦਾਨੀ ਪਤਲੇ ਹੀ ਆ ਇੱਕ ਹਿਸਾਬ ਦੇ, ਵੀ ਉਹਨਾਂ ਦਾ ਹੋ ਸਕਦਾ weight?
ਹਾਂਜੀ, ਹੁਣ ਕਈ ਲੋਕ ਕਹਿ ਦਿੰਦੇ ਨੇ ਜੀ ਸਾਡਾ ਤਾਂ ਜੀ ਬਰਥ ਤੋਂ ਹੀ ਮੋਟਾਪਾ ਏ, ਸਾਡੇ ਤਾਂ ਪੇਰੈਂਟਸ 'ਤੇ ਵੀ ਮੋਟਾਪਾ ਏ, ਤਾਂ ਸਾਡਾ ਮੋਟਾਪਾ ਨਹੀਂ ਘਟਣਾ ਹੈਗਾ ਜੀ, ਤਾਂ ਜੰਮ ਤੋਂ ਹੀ ਆ ਸਾਨੂੰ, ਤਾਂ ਅਸੀਂ ਉਹਨਾਂ ਦਾ ਵੀ weight loss ਕੀਤਾ ਜੀ।
ਜੀ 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 ਜੀ, weight gain ਵੀ ਹੋ ਜਾਂਦਾ
ਹਾਂਜੀ, weight gain ਵੀ ਹੋ ਜਾਂਦਾ ਜੀ ਉਹਦੇ ਨਾਲ।
ਜੀ।
ਹਾਂਜੀ ਹਾਂ ਜੀ।
ਵੀ ਜੇ ਤੁਸੀਂ ਇਹ ਸੋਚਦੇ ਹੋ ਵੀ ਮੇਰਾ weight ਵੱਧ ਨਹੀਂ ਸਕਦਾ, ਵੀ ਸਾਨੂੰ ਇਹ ਵੀ ਪਰਿਵਾਰ ਤੋਂ ਹੀ ਇੱਦਾਂ, ਵੀ ਮੇਰੇ ਦਾਦੇ ਪੜਦਾਦੇ ਵੀ ਇੱਦਾਂ ਹੀ ਸੀ, ਮੇਰੇ ਡੈਡੀ ਦਾ ਵੀ ਇੱਦਾਂ ਹੀ ਆ, ਉਹ ਸਿਸਟਮ ਨਹੀਂ ਹੈਗਾ। ਤੁਸੀਂ ਗੱਲਬਾਤ ਕਰ ਸਕਦੇ ਹੋ, ਇੱਕ ਫੋਨ ਨੰਬਰ ਮੈਂ ਦਊਂਗਾ ਇਹਨਾਂ ਦਾ, ਤੁਸੀਂ ਗੱਲਬਾਤ ਕਰਨੀ ਆ ਤੇ ਜੇ ਤੁਹਾਨੂੰ ਰਿਜ਼ਲਟ ਨਹੀਂ ਮਿਲਦਾ ਤਾਂ ਸਾਰੇ ਹੱਲ ਇਹਨਾਂ ਦੇ ਕੋਲੇ ਹੈਗੇ ਆ। ਵੀ ਜੇ ਤੁਹਾਨੂੰ 3 ਦਿਨਾਂ ਦੇ ਵਿੱਚ ਤੁਹਾਨੂੰ ਐਂ ਲੱਗਦਾ ਵੀ ਪ੍ਰੋਡਕਟ ਅਸਰ ਨਹੀਂ ਕਰ ਰਿਹਾ, ਤਾਂ ਖੁੱਲ੍ਹਿਆ ਖੁਲਾਇਆ ਪ੍ਰੋਡਕਟ ਤੁਸੀਂ ਵਾਪਸ ਭਾਵੇਂ ਇਹਨਾਂ ਨੂੰ ਕਰ ਦਿਓ, ਪਹਿਲੇ ਦਿਨ ਹੀ ਰਿਜ਼ਲਟ ਤੁਹਾਨੂੰ ਮਿਲਣ ਲੱਗ ਜੂਗਾ ਜੀ। ਤੇ ਮਾੜਾ ਜਿਹਾ ਨੰਬਰ ਬੋਲ ਦਿਓ ਜੀ।
ਹਾਂਜੀ, ਨੰਬਰ ਜਿਹੜੇ ਸਕਰੀਨ 'ਤੇ ਚੱਲ ਰਹੇ ਨੇ, ਇਹਨਾਂ 'ਤੇ ਜਾਂ ਤਾਂ ਕਾਲ ਕਰ ਦਿਓ। ਕਈ ਵਾਰੀ ਕਾਲ ਜ਼ਿਆਦਾ ਹੁੰਦੀਆਂ ਨੇ ਤਾਂ ਪਿਕ ਨਹੀਂ ਕਰ ਹੁੰਦੇ, ਤਾਂ ਸਾਨੂੰ WhatsApp 'ਤੇ ਹੈਲੋ ਅਤੇ weight ਅਤੇ ਹਾਈਟ ਲਿਖ ਕੇ ਸੈਂਡ ਕਰ ਦਿਓ, ਤੁਹਾਨੂੰ ਸਾਰੀ ਜਾਣਕਾਰੀ WhatsApp 'ਤੇ ਮਿਲ ਜੂਗੀ ਜੀ।
ਲਓ ਜੀ, ਉੱਪਰ ਕੰਟੈਕਟ ਨੰਬਰ ਚੱਲੀ ਜਾਂਦੇ ਆ। ਸੋ ਇਹ ਵੀਡੀਓ ਨੂੰ ਉਸ ਬੰਦੇ ਤੱਕ ਜ਼ਰੂਰ ਸ਼ੇਅਰ ਕਰਿਓ ਜੋ ਉਹਦੇ ਮੋਟਾਪੇ ਤੋਂ ਪਰੇਸ਼ਾਨ ਆ ਤੇ ਉਹਦਾ ਵਜਨ ਘਟਾਉਣਾ ਚਾਹੁੰਦਾ ਬਿਨਾਂ ਕਿਸੇ ਮਿਹਨਤ ਤੋਂ, ਹਨਾ। ਵੀ ਮਿਹਨਤ ਤਾਂ ਚਲੋ ਜਿਹੜੀ ਨਾਰਮਲ ਵਾਕ ਆ ਉਹ ਤਾਂ ਕਰਨੀ ਵੀ ਕਰਨੀ ਹੈ। ਕਈ ਵਾਰ ਆਪਾਂ ਰਨਿੰਗ ਕਰਨ ਤੋਂ ਡਰ ਜਾਂਦੇ ਹਾਂ ਨਾ, ਜਾਂ ਭੱਜਦਿਆਂ ਦਾ ਆਪਣਾ ਸਾਹ ਚੜ੍ਹਦਾ, ਤੇ ਉਹ ਚੀਜ਼ ਨੂੰ ਆਪਾਂ ਅਵਾਇਡ ਕਰਕੇ ਵਜਨ ਘਟਾਉਣਾ, ਉਹ ਵੀ ਤੁਹਾਨੂੰ ਕੋਈ ਗਾਂਹ ਜਾ ਕੇ ਅਸਰ ਵੀ ਨਾ ਪਾਵੇ, ਤਾਂ ਤੁਸੀਂ ਇਹਨਾਂ ਨੂੰ ਮਿਲ ਸਕਦੇ ਹੋ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ, thank you.